संगरूर लोकसभा से बीजेपी प्रत्याशी अरविंद खन्ना ने आज अपना नामांकन पत्र दाखिल किया। अरविंद खन्ना के साथ पंजाब अध्यक्ष सुनील जाखड़ और पूरी भाजपा की लीडरशिप भी नजर आई और लोगों का पूरा हजूम भी साथ में था। मीडिया से बातचीत के दौरान उन्होंने भाजपा का साथ देने को कहा। उन्होंने कहा कि भाजपा मुद्दों पर जाकर लोगों से वोट मांग रही है। पंजाब में लोग उन्हें वोट हमारी नीतियों के कारण ही देंगे। किसानों द्वारा किए जा रहे विरोध प्रदर्शन को लेकर सुनील जाखड़ ने कहा कि केंद्र सरकार किसानों की मांगे मानने को तैयार है, लेकिन उन्होंने भगवंत मान को खराब वकील बताया और कहा कि किसानों का एक वकील के रूप में अच्छा काम नहीं किया, जिसके कारण उनके मुद्दे का समाधान नहीं हो पा रहा है।
ਸਾਲ ਜੋ ਕੰਮ ਮੋਦੀ ਸਾਹਿਬ ਨੇ ਕੀਤੇ ਹੈ, ਉਹੀ ਸਾਡੇ ਮੁੱਖ ਮੁੱਦੇ ਹੈ।
ਹਲਕੇ ਲਈ ਜੇ ਆਪਾਂ ਸੰਗਰੂਰ ਹਲਕੇ ਦੀ ਗੱਲ ਕਰੀਏ, ਕੀ ਖਾਸ
ਦੇਖੋ, ਹਲਕਾ ਸੰਗਰੂਰ ਦਾ ਮੈਂ ਕਹਿ ਸਕਦਾ ਕਿ ਹਲਕਾ ਸੰਗਰੂਰ ਨੇ ਹਮੇਸ਼ਾ ਪੰਜਾਬ ਦੇ ਵਿੱਚ ਇੱਕ ਨਵਾਂ ਇਤਿਹਾਸ ਖੜਾ ਕੀਤਾ। ਤਾਂ ਮੈਂ ਉਮੀਦ ਕਰਦਾ ਕਿ ਅੱਗੇ ਵੀ ਜਾ ਕੇ ਹਲਕਾ ਸੰਗਰੂਰ ਨੇ ਆਉਣ ਵਾਲੀ ਪਹਿਲੀ ਤਾਰੀਖ ਨੂੰ ਇੱਕ ਨਵਾਂ ਇਤਿਹਾਸ ਸ਼ੁਰੂ ਕਰਨਾ ਹੈ ਪੰਜਾਬ ਦੇ ਵਿੱਚ।
ਕੀ ਵਾਅਦੇ ਕਰ ਰਹੇ ਹੋ ਹਲਕੇ ਵਾਸਤੇ?
ਗੱਲ ਇਹ ਹੈ ਕਿ ਅੱਜ ਦੀ ਤਾਰੀਖ ਜੋ ਜਾਖੜ ਸਾਹਿਬ ਵੀ ਹੁਣ ਕਹਿ ਕੇ ਗਏ ਆ ਕਿ ਪਿਛਲੇ ਦਸ ਸਾਲ ਦੋ ਵਾਰ ਆਪਾਂ ਭਗਵੰਤ ਮਾਨ ਸਾਹਿਬ ਨੂੰ ਜਿਤਾਇਆ ਤੇ ਇੱਕ ਵਾਰ ਸਿਮਰਨਜੀਤ ਸਿੰਘ ਮਾਨ ਨੂੰ, ਤੇ ਇੱਕ ਇੱਟ ਨਹੀਂ ਲੱਗੀ ਪੰਜਾਬ ਦੇ ਤੇ ਖਾਸ ਕਰਕੇ ਸੰਗਰੂਰ ਦੇ। ਤੇ ਇਹ ਮੁੱਦੇ ਡਿਵੈਲਪਮੈਂਟ ਦੇ, ਸਾਡਾ ਪੰਜਾਬ ਰੁਲਿਆ ਪਿਆ ਭਾਜੀ, ਪੂਰਾ ਪੰਜਾਬ ਰੁਲਿਆ ਪਿਆ ਔਰ ਉਸ ਇਲਾਕੇ ਦੇ ਵਿੱਚ ਸੰਗਰੂਰ ਸਭ ਤੋਂ ਪਿੱਛੇ ਪਿਛੋਕੜ ਇਲਾਕਾ ਹੈ ਤੇ ਇੱਥੇ ਵਿਕਾਸ ਕਰਨ ਦੀ ਲੋੜ ਹੈ, ਕੰਮ ਕਰਨ ਦੀ ਲੋੜ ਹੈ, ਲੋਕਾਂ ਨੂੰ ਰੋਜ਼ਗਾਰੀ ਦਿਲਾਉਣ ਦੀ ਲੋੜ ਹੈ, ਕਿਸਾਨਾਂ ਦੀ ਗੱਲ ਕਰਨ ਦੀ ਲੋੜ ਹੈ। ਐਸੇ ਸਾਰੇ ਮਸਲੇ, ਜੇ ਮੈਨੂੰ ਇੱਥੇ ਮੌਕਾ ਮਿਲਦਾ ਲੋਕਾਂ ਦੇ ਵੱਡੇ ਕਚਹਿਰੀ ਦੇ ਵਿੱਚ ਸੇਵਾ ਕਰਨ ਦਾ, ਮੈਂ ਖੁਸ਼ੀ ਨਾਲ ਹਰੇਕ ਦੀ ਆਵਾਜ਼ ਉਠਾਵਾਂਗਾ। ਸਾਡੇ ਗਰੀਬ ਜਨਤਾ ਇੱਥੇ ਬੈਠੀ, ਸਾਡੀ ਓਬੀਸੀ ਐਸਸੀ ਬਰਾਦਰੀ ਇੱਥੇ ਗਰੀਬ ਬੈਠੀ ਹੈ, ਸਾਰੇ ਦੀ ਆਵਾਜ਼ ਬਣ ਕੇ ਮੈਂ ਪੰਜਾਬ ਦਿੱਲੀ ਜਾ ਕੇ ਇਹਨਾਂ ਦੀ ਗੱਲ ਕਰਾਂ।
ਕੇਂਦਰ ਦੀਆਂ ਕਿਹੜੀਆਂ ਸਕੀਮਾਂ ਮੰਨਦੇ ਹੋ ਵੀ ਪੰਜਾਬ ਦੇ ਵਿੱਚ ਆਈਆਂ ਨੇ, ਜਿਹੜੀ ਵਿਕਾਸ ਦੀ ਰਾਜਨੀਤੀ ਗੱਲ ਕੀਤੀ?
ਬਿਆਲੀ ਐਸੀ ਸਕੀਮਾਂ ਹਨ ਕੇਂਦਰ ਦੀ, ਚਾਹੇ ਆਯੁਸ਼ਮਾਨ ਭਾਰਤ ਹੋ, ਚਾਹੇ ਕਿਸਾਨ ਸਮਾਨ ਨਿਧੀ ਯੋਜਨਾ ਹੋ, ਚਾਹੇ ਕੱਚੇ ਘਰਾਂ ਦੀ ਗੱਲ ਹੋ, ਚਾਹੇ ਅੱਜ ਨੀਲੇ ਕਾਰਡਾਂ ਦੀ ਗੱਲ ਹੈ, ਚਾਹੇ ਨਰੇਗਾ ਦੀ ਗੱਲ ਹੈ, ਐਸੇ ਬਿਆਲੀ ਸਕੀਮਾਂ। ਹੁਣ ਵਿਸ਼ਵਕਰਮਾ ਸਕੀਮ ਜੋ ਨਵੀਂ ਪ੍ਰਧਾਨ ਮੰਤਰੀ ਸਾਹਿਬ ਨੇ ਲਾਗੂ ਕੀਤੀ ਹੈ, ਸਾਰੀ ਸਕੀਮਾਂ ਲੋਕਾਂ ਦੇ ਸਾਹਮਣੇ। ਦੇਖੋ, ਪੰਜਾਬ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ, ਪੰਜਾਬ ਰੁਲ ਗਿਆ ਔਰ ਇਸ ਆਮ ਆਦਮੀ ਪਾਰਟੀ ਤੋਂ ਸਾਨੂੰ ਕੋਈ ਉਮੀਦ ਨਹੀਂ ਹੈ। ਮੈਨੂੰ ਖੁਸ਼ੀ ਹੈ ਕਿ ਮੇਰੇ ਵਿਰੋਧੀ ਆਮ ਆਦਮੀ ਪਾਰਟੀ ਦੇ ਜੋ ਉਮੀਦਵਾਰ ਹਨ, ਉਹ ਕਹਿੰਦੇ ਮੈਂ ਡਿਵੈਲਪਮੈਂਟ ਦੇ ਪਲੈਂਕ ਤੇ ਵੋਟਾਂ ਮੰਗਣੀ, ਕਿਉਂਕਿ ਡਿਵੈਲਪਮੈਂਟ ਤਾਂ ਕੀਤੀ ਨਹੀਂ ਤੇ ਵੋਟ ਉਹ ਮੰਗ ਨਹੀਂ ਸਕਦੇ। ਜੇ ਡਿਵੈਲਪਮੈਂਟ ਤੇ ਮੰਗਣੀ ਹੈ ਤੇ ਮੈਨੂੰ ਇੱਕ ਵਾਅਦਾ ਆਮ ਆਦਮੀ ਪਾਰਟੀ ਦਾ, ਇੱਕ ਵਾਅਦਾ ਦੱਸ ਦੋ ਮੈਨੂੰ। ਤੁਸੀਂ ਕਹੋਗੇ ਬਿਜਲੀ, ਬਿਜਲੀ ਤਾਂ ਪਹਿਲੇ ਪੁਰਾਣੀ ਸਰਕਾਰ ਦੇ ਰਹੀ ਸੀ, ਉਹਨਾਂ ਤੇ ਸਿਰਫ ਮੋੜ ਕੇ, ਜਿਵੇਂ ਅੱਜ ਨੀਲੇ ਕਾਰਡਾਂ ਦੇ ਰਾਹੀਂ ਜੋ ਗਰੀਬਾਂ ਨੂੰ ਰਾਸ਼ਨ ਮਿਲ ਰਿਹਾ, ਉਹਦਾ ਦੇਣ ਵਾਲਾ ਤਾਂ ਪ੍ਰਧਾਨ ਮੰਤਰੀ ਹੈ, ਪਰ ਭਗਵੰਤ ਮਾਨ ਸਾਹਿਬ ਆਪਣੀ ਫੋਟੋ ਲਾ ਦਿੰਦਾ। ਤੇ ਇਹ ਹਾਲ ਇੱਥੇ ਹੈ।
ਸੰਤਾਲੀ ਹਜ਼ਾਰ ਨੌਕਰੀਆਂ ਕਹਿੰਦੇ ਨੇ ਜੀ ਦਿੱਤੀਆਂ।
ਉਹ ਯਾਰ, ਕਹਿਣ ਚ ਤਾਂ ਕੁਝ ਵੀ ਕਹਿ ਦੇ, ਕਲਾਕਾਰ ਤਾਂ ਉਹ ਹੈਗਾ ਬਹੁਤ ਵੱਡਾ। ਲੋਕਾਂ ਨੂੰ ਮੈਨੂੰ ਦੱਸੋ ਸੱਤਰ ਹਜ਼ਾਰ ਨੌਕਰੀਆਂ ਦਿੱਤੀ ਕਿੱਥੇ? ਬੰਦੇ ਖੜੇ ਕਰ ਲਓ। ਅੱਜ ਜੇ ਉਹਨਾਂ ਨੇ ਨੌਕਰੀਆਂ ਦਿੱਤੀ ਹੋਣੀ ਤੇ ਟੈਂਕਾਂ ਤੇ ਕੋਈ ਨਹੀਂ ਖੜਾ ਹੁੰਦਾ।
ਖੰਨਾ ਸਾਹਿਬ, ਉਹ ਵੀ ਕਹਿੰਦੇ ਕਿ ਪੰਦਰਾਂ ਪੰਦਰਾਂ ਲੱਖ ਵੀ ਨਹੀਂ ਆਏ ਜੀ ਖਾਤੇ 'ਚ।
ਬਿਲਕੁਲ, ਪਰ ਜੋ ਖਾਤੇ 'ਚ ਕੰਮ ਕੀਤਾ ਹੈ ਭਗਵਾਨ ਪ੍ਰਾਈਮ ਮਿਨਿਸਟਰ ਸਾਹਿਬ ਨੇ, ਜੋ ਧਨ ਯੋਜਨਾ ਦੇ ਰਾਹੀਂ ਜੋ ਲੋਕਾਂ ਦੇ ਬੈਂਕ ਅਕਾਊਂਟ ਖੁੱਲੇ ਹੈ, ਇੱਕ ਇਤਿਹਾਸਿਕ ਕੰਮ ਕੀਤਾ ਹੈ। ਜੋ ਦਸ ਸਾਲ ਮੋਦੀ ਸਾਹਿਬ ਨੇ ਇਸ ਦੇਸ਼ ਨੂੰ ਇਕੱਠਾ ਕਰਕੇ ਤਿੰਨ ਸੌ ਸੱਤਰ ਤਿੰਨ ਸੌ ਸੱਤਰ ਹਟਾਇਆ, ਸੀ ਏ ਏ ਬਣਾਇਆ, ਇਸ ਦੇਸ਼ ਨੂੰ ਜੋ ਇੱਕ ਕੀਤਾ, ਭਾਰਤ ਮਾਤਾ ਭਾਰਤ ਦੇਸ਼ ਨੂੰ ਮਹਾਨ ਬਣਾਇਆ, ਇਹਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ।
ਖੰਨਾ ਸਾਹਿਬ, ਕੇਜਰੀਵਾਲ ਦੀ ਮੂੰਹ ਮੱਲੀ ਭੈਣ ਸਿੱਪੀ ਸ਼ਰਮਾ ਵੀ ਕਾਗਜ਼
ਅੱਧੇ ਕਾਗਜ਼ ਭਰ ਰਹੀ ਹੈ ਵਿਚਾਰੀ, ਉਹ ਵੀ ਰੁਲੀ ਪਈ ਹੈ। ਔਰ ਕੇਜਰੀਵਾਲ ਕਹਿੰਦਾ ਸੀ ਇਹ ਮੇਰੀ ਭੈਣ ਹੈ। ਜੇ ਇਹਦਾ ਉਹਦੀ ਭੈਣ ਦਾ ਇਹ ਹਾਲ ਹੈ ਤੇ ਆਮ ਆਦਮੀ ਦਾ ਕੀ ਹਾਲ ਰਹਿਣਾ? ਬਿਲਕੁਲ ਸਹੀ ਸਵਾਲ ਹੈ।
ਖੰਨਾ ਸਾਹਿਬ, ਆਮ ਆਦਮੀ ਪਾਰਟੀ ਦੇ ਉਮੀਦਵਾਰ ਕਾਗਜ਼ ਭਰਨ ਆਏ ਸੀ ਤਾਂ ਤਿੰਨ ਚਾਰ ਸੌ ਵਿਅਕਤੀ ਸੀ, ਪਰ ਤੁਹਾਨੂੰ ਅੰਦਰ ਜ਼ਿਆਦਾ ਨਹੀਂ ਆਉਂਦੇ।
ਉਹ ਯਾਰ ਆਪਾਂ।
ਹੈ। ਇੱਥੇ ਦੀ ਗੱਲ ਕਰੀਏ, ਕਿਉਂਕਿ ਆ ਹਿੰਦੁਸਤਾਨ ਦੀ ਸਭ ਤੋਂ ਵੱਡੀ ਪੰਚਾਇਤ ਪਾਰਲੀਮੈਂਟ ਦੇ ਵਿੱਚ ਆਪਣੇ ਇਲਾਕੇ ਦਾ ਨੁਮਾਇੰਦਾ ਬਣਾ ਕੇ ਇੱਥੋਂ ਚੁਣ ਕੇ ਲੋਕਾਂ ਨੇ ਭੇਜਣਾ ਹੈ। ਇਸ ਕਰਕੇ ਬਹੁਤ ਹੀ ਇਲੈਕਸ਼ਨ ਤਾਂ ਚਾਹੇ ਪੰਚੀ ਦਾ ਹੋਵੇ, ਉਹ ਵੀ ਬੜਾ ਮਹੱਤਵਪੂਰਨ ਹੁੰਦਾ ਹੈ, ਕਿਉਂਕਿ ਪਿੰਡ ਦੇ ਮਸਲੇ ਤੋਂ ਹੀ ਸਾਰੇ ਮਸਲੇ ਚਾਲੂ ਹੁੰਦੇ ਹੈ। ਪਰ ਆਹ ਦੇਸ਼ ਦੇ ਮੁੱਦਿਆਂ ਦੇ ਉੱਤੇ ਤੇ ਪੰਜਾਬ ਦੇ ਅੰਦਰ ਜਿਸ ਕਿਸਮ ਦੇ ਹਾਲਾਤ ਹੈ, ਉਹਨਾਂ ਨੂੰ ਕਿਵੇਂ ਦੇਸ਼ ਦੀ ਤਰੱਕੀ ਦੇ ਨਾਲ ਜੋੜਿਆ ਜਾ ਸਕੇ, ਉਹਦੇ ਵਾਸਤੇ ਇੱਕ ਮੈਂ ਸਮਝਦਾ ਪਹਿਲਾ ਕਦਮ ਜਿਹੜਾ ਆ ਅੱਜ ਅਰਵਿੰਦ ਖੰਨਾ ਜੀ ਨੇ ਇੱਥੋਂ ਜਿਹੜਾ ਚੱਕਿਆ, ਤੇ ਅੱਜ ਸੰਗਰੂਰ ਇਲਾਕੇ ਦੇ ਲੋਕਾਂ ਦੇ ਆਸ਼ੀਰਵਾਦ ਦੇ ਵਾਸਤੇ ਅੱਜ ਇਹਨਾਂ ਨੇ ਨੋਮੀਨੇਸ਼ਨ ਭਰਿਆ। ਬਹੁਤ ਸਾਰੇ ਮਸਲੇ ਪੰਜਾਬ ਦੇ ਪੰਜਾਬ ਦੇ ਦਰਪੇਸ਼ ਹੈਗੇ। ਕੁਝ ਅੱਜ ਦੇ ਇਸ ਮਾਹੌਲ 'ਚ ਅੱਖੋਂ ਪਰੋਖੇ ਲੋਕ ਕਰੀ ਬੈਠੇ ਹੈ, ਪਰ ਲੋਕਾਂ ਨੂੰ ਭੁੱਲਣਾ ਨਹੀਂ ਚਾਹੀਦਾ ਕਿ ਲੱਖਾਂ ਲੋਕਾਂ ਦੇ ਘਰ ਨਸ਼ੇ ਦੀ ਚਪੇਟ ਦੇ ਵਿੱਚ ਅੱਜ ਵੀ ਭੁਗਤ ਰਹੇ ਹੈ, ਜਿਹਦਾ ਕਿਤੇ ਵੀ ਇਸ ਸਰਕਾਰ ਨੇ ਕੋਈ, ਆਮ ਆਦਮੀ ਪਾਰਟੀ ਸਰਕਾਰ ਨੇ, ਪੰਜਾਬ ਦੀ ਸਰਕਾਰ ਨੇ ਕੋਈ ਸੰਗਿਆਨ ਨਹੀਂ ਲਿਆ। ਅੱਜ ਵੀ ਪੰਜਾਬ ਦੇ ਅੰਦਰ ਖੋਹਾਂ, ਫਿਰੌਤੀਆਂ, ਗੁੰਡਾਗਰਦੀ, ਕੋਈ ਵੀ ਔਰਤ ਜਿਹੜੀ ਮਹਿਫੂਜ਼ ਹੈ ਨਹੀਂ, ਜਿਹਦੀ ਇੱਜ਼ਤ ਹੈ, ਉਹ ਮਸਲੇ ਅੱਜ ਸਾਰੇ ਦਰਕਿਨਾਰ ਹੋਏ ਪਏ ਹੈ। ਅੱਜ ਬਹੁਤ ਸਾਰੇ ਸਵਾਲ ਹੈ ਜਿਹੜੇ ਲੋਕਾਂ ਨਾਲ ਕਰਾਂਗੇ, ਪਰ ਅੱਜ ਜਿਹੜਾ ਭਖਦਾ ਮੁੱਦਾ ਹੈਗਾ, ਜਿਹਦੇ ਵਾਸਤੇ ਅੱਜ ਵੀ ਇੱਥੇ ਜਿਸ ਕਿਸਮ ਦੀ ਆਹ ਕੱਲੀ ਛਾਵਣੀ, ਆਹ ਕਚਹਿਰੀ ਨਹੀਂ ਛਾਵਣੀ ਬਣੀ ਪਈ, ਕੱਲਾ ਸੰਗਰੂਰ ਛਾਵਣੀ ਨਹੀਂ ਬਣਿਆ ਪਿਆ ਪੁਲਿਸ ਦੀ, ਪੂਰਾ ਪੰਜਾਬ ਪੁਲਿਸ ਦੀ ਛਾਵਣੀ ਬਣਿਆ ਪਿਆ। ਅੱਜ ਪੰਜਾਬ ਦੇ ਕਿਸਾਨ ਸੜਕਾਂ ਤੇ ਕਿਉਂ ਬੈਠੇ ਹੈ? ਚਾਹੇ ਅੱਜ ਉਹ ਆਪਣਾ ਗੁੱਸਾ ਬੀਜੇਪੀ ਪ੍ਰਤੀ ਪ੍ਰਗਟ ਕਰ ਰਹੇ ਹੈ, ਪਰ ਮੈਂ ਮੇਰੇ ਕਿਸਾਨ ਭਰਾਵਾਂ ਨੂੰ ਪੁੱਛਣਾ ਚਾਹੁੰਦਾ ਵੀ ਵਕੀਲ ਕਿਹੋ ਜਿਹਾ ਕੀਤਾ ਸੀ ਤੁਸੀਂ? ਅੱਜ ਵਕੀਲ ਸੁੱਤਾ ਕਿਉਂ ਹੈ?
ਵਕੀਲ ਬੋਲਦਾ ਕਿਉਂ ਨਹੀਂ? ਕਿਉਂ ਕਿਸਾਨ ਸੜਕਾਂ ਤੇ ਬੈਠੇ ਹੈ? ਆਹ ਸਮੱਸਿਆ ਇਕੱਲੇ ਬੀਜੇਪੀ ਦੀ ਨਹੀਂ। ਅੱਜ ਬੀਜੇਪੀ ਦੇ ਕੈਂਡੀਡੇਟ ਨੂੰ ਇੱਥੇ ਆਉਣ ਤੋਂ ਪਹਿਲਾਂ ਸੌ ਜੱਦੋ ਜਹਿਦ ਕਰਕੇ ਪਹੁੰਚਣ ਪਿਆ। ਮੁੱਦਾ ਆ ਨਹੀਂ ਸਾਹਿਬ, ਕੈਂਡੀਡੇਟ ਨੇ ਤਾਂ ਵੋਟਾਂ ਮੰਗਣ ਵਾਸਤੇ ਜਾਣਾ, ਲੋਕਾਂ ਕੋਲ ਜਾਊਗਾ ਹੀ ਜਿਸ ਹਾਲਾਤ 'ਚ, ਪਰ ਉਹਨਾਂ ਦੀ ਸੋਚੋ ਜਿਹੜੇ ਸੜਕਾਂ ਦੇ ਉੱਤੇ ਤੰਗ ਹੋ ਰਹੇ ਲੋਕ ਤੇ ਜਿਹੜੇ ਵਪਾਰੀ ਵਰਗ, ਕੰਮ ਕਰਨ ਵਾਲੇ ਲੋਕ ਹੈ, ਜਿਨ੍ਹਾਂ ਨੇ ਅੱਗੇ ਆਪਣਾ ਕਿਤੇ ਜਾਣਾ ਹੈ ਦੇਸ਼ ਦੇ ਅੰਦਰ, ਰੇਲਵੇ ਟਰੈਕਸ ਤੇ ਕਿਸਾਨ ਬੈਠੇ ਹੈ। ਅੱਜ ਸਵਾਲ ਅਰਵਿੰਦ ਕੇਜਰੀਵਾਲ ਜੀ ਪਾਰਲੀਮੈਂਟ 'ਚ ਜਾ ਕੇ ਚੱਕਣਗੇ ਵੀ ਕਿਸਾਨਾਂ ਨੂੰ ਇਸਤੇਮਾਲ ਕੀਤਾ ਜਾ ਰਿਹਾ ਭਗਵੰਤ ਮਾਨ ਜੀ ਦੀ ਸਰਕਾਰ ਦੇ ਦੁਆਰਾ। ਅਗਰ ਭਗਵੰਤ ਮਾਨ ਜੀ ਕਿਸਾਨਾਂ ਦੇ ਹਿਤੈਸ਼ੀ ਹੁੰਦੇ ਤਾਂ ਵਕੀਲ ਉਦੋਂ ਤਾਂ ਬਣ ਕੇ ਬਹਿ ਗਏ ਸੀਗੇ ਪੰਜਾਬ ਭਵਨ ਦੇ ਅੰਦਰ, ਜਦੋਂ ਕੇਂਦਰ ਦੇ ਮੰਤਰੀ ਆਏ, ਪਿਊਸ਼ ਗੋਇਲ ਜੀ ਆਏ, ਮੁੰਡਾ ਜੀ ਆਏ, ਐਗਰੀਕਲਚਰ ਮਿਨਿਸਟਰ ਸਾਹਿਬ। ਅੱਜ ਕਿਉਂ ਨਹੀਂ ਜਾ ਕੇ ਕਿਸਾਨਾਂ ਨਾਲ ਗੱਲ ਕਰਦੇ? ਕਿਉਂ ਨਹੀਂ ਉਹਨਾਂ ਨੂੰ ਕਹਿੰਦੇ ਵੀ ਭਰਾਓ, ਮੈਂ ਤੁਹਾਡੇ ਮਸਲੇ ਹੱਲ ਕਰੂੰਗਾ? ਇਹਨਾਂ ਦੇ ਵਿੱਚ ਤੇ ਪਹਿਲੇ ਜਿਹੜੇ ਕਾਂਗਰਸ ਦੇ ਛੇ ਮਹੀਨੇ ਮੁੱਖ ਮੰਤਰੀ ਬਣੇ ਸੀ, ਕੀ ਫਰਕ ਹੈ? ਦੋਨੋਂ ਗੱਲਾਂ ਕਰਦੇ ਫਿਰਦੇ, ਮਸਲੇ ਹੱਲ ਕਰਦੇ। ਆਪਣੇ ਮਸਲੇ ਤਾਂ ਉਹਨਾਂ ਨੇ ਹੱਲ ਕਰ ਲਏ ਸਾਰਿਆਂ ਨੇ, ਘਰ ਕਿਸੇ ਨੇ ਘਰ ਵਸਾ ਲਿਆ, ਕਿਸੇ ਨੇ ਘਰ ਭਰ ਲਿਆ ਰੁਪਈਆਂ ਨਾਲ, ਪਰ ਲੋਕਾਂ ਦੇ ਘਰ ਉਜੜੀ ਜਾਂਦੇ ਆ। ਅੱਜ ਸ਼ੁਭਦੀਪ ਦਾ ਜੇ ਘਰ ਉਜੜਿਆ, ਉਹਦਾ ਕੋਈ ਜਵਾਬ ਕੌਣ ਦੇਊਗਾ? ਭਗਵੰਤ ਮਾਨ ਜੀ ਦੇਣਗੇ ਜਾਂ ਕੋਈ ਆ ਕੇ ਸੁਨੀਲ ਜਾਖੜ ਦੇਊਗਾ? ਇਹ ਮਸਲੇ ਸਰਕਾਰ ਦੇ ਹੈ। ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜੀ ਖੜੀ ਹੈ ਤੇ ਲੋਕਾਂ ਨੂੰ ਗੁੰਮਰਾਹ ਕਰਕੇ ਅੱਜ ਜੇ ਆਮ ਆਦਮੀ ਪਾਰਟੀ ਲੋਕਾਂ ਦੇ ਅੱਖਾਂ ਤੇ ਪਰਦਾ ਜਾਂ ਘੱਟਾ ਪਾਣਾ ਚਾਹੁੰਦੀ ਅੱਖਾਂ 'ਚ, ਤੇ ਸਭ ਬਿਲਕੁਲ ਨਹੀਂ ਹੋਣ ਦਿਆਂਗੇ। ਅੱਜ ਉਸ ਸਭ ਤੋਂ ਵੱਡੀ ਹਿੰਦੁਸਤਾਨ ਦੀ ਪੰਚਾਇਤ ਜਦੋਂ ਚੁਣਨ ਲੱਗੇ ਆ, ਅੱਜ ਮੌਕਾ ਹੈ ਜਦੋਂ ਸੰਗਰੂਰ ਦੇ ਲੋਕਾਂ ਨੂੰ ਅੰਦਰ ਝਾਤੀ ਮਾਰ ਕੇ ਦੇਖਣਾ ਪਊਗਾ। ਇਸ ਕਰਕੇ ਨਹੀਂ ਵੀ ਸੁਨੀਲ ਜਾਖੜ ਕਹਿ ਰਿਹਾ, ਸੁਨੀਲ ਜਾਖੜ ਦਾ ਬੀਜੇਪੀ ਦਾ ਨੁਮਾਇੰਦਾ ਹੋਣ ਕਾਰਨ ਕਹਿ ਰਿਹਾ, ਪਰ ਲੋਕਾਂ ਨੂੰ ਦੇਖਣਾ ਪਊਗਾ ਵੀ ਤੁਸੀਂ ਦੋ ਵਾਰੀ ਚੁਣ ਕੇ ਭੇਜਿਆ ਸਾਡੇ ਮੁੱਖ ਮੰਤਰੀ ਸਾਹਿਬ ਨੂੰ, ਐਜ਼ ਐਮਪੀ ਚੁਣ ਕੇ ਭੇਜਿਆ, ਰਿਜ਼ਲਟ ਕੀ ਹੈ ਸਾਹਿਬ? ਉਹ ਦੱਸਣ ਤਾਂ ਸਹੀ ਵੀ ਦਸ ਸਾਲ ਦੇ ਅੰਦਰ ਉਹਨਾਂ ਨੇ ਸੰਗਰੂਰ ਵਾਸਤੇ ਕੀ ਕੀਤਾ। ਜਿੰਨਾ ਕੁ ਮੈਂ ਉਹਨਾਂ ਦੇ ਫੇਸਬੁੱਕ ਤੇ ਦੇਖਿਆ, ਜਿਹਦੇ ਉਹ ਲੱਲਾ ਲਾਲਾ ਕਰਦੇ ਸੀ ਵੀ ਇੱਕ ਦੋ ਫੁੱਟ ਦੀ ਕਹਿੰਦਾ ਪੁਲੀ ਜੀ ਸੀ ਜਿਹੜਾ ਮੈਂ ਬਣਵਾਈ, ਕਹਿੰਦਾ ਜੀ ਪਤਾ ਨਹੀਂ ਐਸਟੀਮੇਟ ਇੰਨੇ ਲੱਖ ਦਾ ਬਣ ਗਿਆ ਸੀ ਤੇ ਮੈਂ ਤਿੰਨ ਲੱਖ 'ਚ ਬਣਵਾਤੀ। ਆਹ ਮੱਲ ਮਾਰੀ ਉਹਨਾਂ ਨੇ, ਇਹ ਆਹ ਮੱਲ ਮਾਰੀ। ਅੱਠ ਲੱਖ ਰੁਪਏ ਦਾ ਦਸ ਸਾਲਾਂ ਦਾ ਹਿਸਾਬ ਅੱਠ ਲੱਖ ਰੁਪਏ ਦਾ ਦੇ ਰਹੇ ਆ ਭਗਵੰਤ ਮਾਨ ਜੀ। ਖੇਡ ਬਣਾਤੀ, ਮਜ਼ਾਕ ਬਣਾਤਾ ਸਾਹਿਬ। ਆ ਜਿਹੜਾ ਵੋਟ ਆ, ਮਜ਼ਾਕ ਹੈ ਨਹੀਂ। ਤੇ ਮੈਂ ਕਿਸਾਨ ਭਰਾਵਾਂ ਨੂੰ ਵੀ ਕਹਿਣਾ ਚਾਹੂੰਗਾ, ਵੋਟ ਤੁਹਾਡਾ ਸਾਥੀਓ, ਸੋਚ ਸਮਝ ਕੇ ਪਾਇਓ। ਮੈਂ ਨਹੀਂ ਕਹਿੰਦਾ ਵੀ ਤੁਸੀਂ ਮੇਰੇ ਕਹਿਣ ਨਾਲ ਪਾ ਦਿਓ, ਪਰ ਦੇਖਿਓ ਤੁਹਾਡਾ ਮਸਲਾ ਹੱਲ ਕੌਣ ਕਰਾ ਸਕਦਾ ਹੈ। ਜਿਹੜੇ ਲੋਕ ਦਸ ਸਾਲ ਦੇ ਅੰਦਰ ਅੱਠ ਲੱਖ ਰੁਪਏ ਨਹੀਂ ਲੈ ਕੇ ਆ ਸਕੇ, ਜਿਹੜੇ ਕੇਜਰੀਵਾਲ ਸਾਹਿਬ ਅੱਜ ਪੂਰੇ ਹਿੰਦੁਸਤਾਨ ਨੂੰ ਗਰੰਟੀਆਂ ਦਿੰਦੇ ਫਿਰਦੇ ਆ, ਉਹ ਤਾਂ ਆਪਣੀ ਆਪ ਦੀ ਫਾਈਲ ਲੈਫਟੀਨੈਂਟ ਗਵਰਨਰ ਤੋਂ ਕਢਾ ਕੇ ਨਹੀਂ ਲਿਆ ਸਕਦੇ। ਪੰਜਾਬ ਦੇ ਮੁੱਦੇ ਕਿਵੇਂ ਕਰਾ ਦੇਣਗੇ ਸਾਹਿਬ? ਕੌਣ ਕਰਾ ਦੂਗਾ? ਸਿਮਰਨਜੀਤ ਮਾਨ ਜੀ, ਲੋਕਾਂ ਨੇ ਵਿਸ਼ਵਾਸ ਬਣਾ ਕੇ ਭੇਜਿਆ, ਤੁਸੀਂ ਛਾਤੀ ਤੇ ਹੱਥ ਰੱਖ ਕੇ ਮੈਨੂੰ ਦੱਸੋ ਸਾਹਿਬ, ਲੋਕਾਂ ਨੇ ਭਾਵਕ ਭਾਵ ਭਾਵਨਾਤਮਕ ਤੌਰ ਤੇ ਜੁੜ ਕੇ ਉਹਨਾਂ ਨੂੰ ਚੁਣ ਕੇ ਭੇਜਤਾ, ਪਰ ਕੀ ਸੰਗਰੂਰ ਦੇ ਮੁੱਦੇ ਹੱਲ ਕਰਵਾਉਣ 'ਚ ਉਹਨਾਂ ਦਾ ਕੋਈ ਯੋਗਦਾਨ ਹੈਗਾ? ਕੋਈ ਮੁੱਦਾ ਹੱਲ ਕਰਵਾਇਆ? ਆ ਘੱਗਰ ਖੜੀ ਹੈ ਸਾਹਿਬ, ਆ ਘੱਗਰ ਹੁਣ ਮੁਨਕ ਵਾਲੇ ਤੇ ਇੱਥੇ ਵਾਲੇ ਮੇਰੇ ਕੋਲ ਖੜੇ ਸੀਗੇ, ਕਹਿੰਦਾ ਸਾਡਾ ਦੱਸੋ। ਮੈਂ ਕਿਹਾ ਤੁਸੀਂ ਅੰਦਰ ਝਾਕੀ ਮਾਰ ਕੇ ਦੇਖੋ ਕਿਹੜੀ ਸਰਕਾਰ ਤੁਹਾਡੇ ਮਸਲੇ ਹੱਲ ਕਰ ਸਕਦੀ ਹੈ। ਮੈਂ ਇੱਥੇ ਝੂਠੇ ਲਾਰੇ ਲਾਣ ਨਹੀਂ ਆਇਆ ਸਾਹਿਬ, ਮੈਂ ਲੋਕਾਂ ਨੂੰ ਇੰਨਾ ਹੀ ਆਗਾਹ ਕਰਨ ਆਇਆ ਵੀ ਤੁਸੀਂ ਅੰਦਰ ਬੈਠ ਕੇ ਸੋਚ ਕੇ ਦੇਖੋ, ਸਰਕਾਰ ਨਾਲ ਮੁੱਦੇ ਹੱਲ ਹੋਣੇ ਹੈ ਜਾਂ ਮਜ਼ਬੂਤ ਆਪੋਜੀਸ਼ਨ ਹੋਵੇ। ਮਜ਼ਬੂਤ ਆਪੋਜੀਸ਼ਨ ਕਿੱਥੇ ਹੈ ਸਾਹਿਬ? ਕਿੱਥੇ ਹੈ ਮਜ਼ਬੂਤ ਆਪੋਜੀਸ਼ਨ? ਭਗਵੰਤ ਮਾਨ ਜੀ ਕਹਿੰਦੇ ਸਾਡੇ ਤੀਹ ਚੁਣ ਕੇ ਜਾਂਦੇ ਰਹਿਣਗੇ, ਸੀਟਾਂ ਲੜੀ ਜਾਂਦੇ, ਪਤਾ ਨਹੀਂ ਇੱਕੀ ਜਾਂ ਬਾਈ, ਮੇਰੇ ਖਿਆਲ ਤਾਂ ਵੀਹ ਹੈ, ਸ਼ਾਇਦ ਵੀਹ ਹੈ, ਤੇ ਕਹਿੰਦਾ ਤੀਹ ਸਾਡੇ ਚੁਣ ਕੇ ਜਾਣਗੇ। ਪਹਿਲਾਂ ਵਾਲੇ ਦਸਤਾ ਸੰਭਾਲੇ ਨਹੀਂ ਜਾਂਦੇ, ਪਹਿਲਾਂ ਵਾਲੇ ਦਸਤਾ ਜੇ ਗਿਣਤੀ 'ਚ ਨਹੀਂ ਆਏ ਜਿਹੜੇ ਰਾਜ ਸਭਾ 'ਚ ਭੇਜੇ ਸੀਗੇ, ਕਿੰਨੇ ਸੱਤ ਭੇਜੇ ਸੀ ਇੱਥੋਂ, ਦੋ ਤਿੰਨ ਉੱਥੋਂ ਲਈ ਬੈਠੇ ਸੀ ਦਿੱਲੀ ਵਾਲੇ, ਸਾਰੇ ਛੂਮੰਤਰ ਹੋ ਗਏ। ਕਿਉਂ? ਕਿਉਂਕਿ ਇਹਨਾਂ ਨੇ ਜਿਸ ਤਰ੍ਹਾਂ ਪੰਜਾਬ ਨੂੰ ਲੁੱਟਿਆ ਸਾਹਿਬ, ਉਹ ਜਿਹੜਾ ਦਾਰੂ ਵੇਚ ਕੇ ਇਹ ਜੋ ਅੱਜ ਆਪਣੇ ਆਪ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਲ ਫੋਟੋ ਲਾ ਕੇ ਉਹਨਾਂ ਨੂੰ ਬਦਨਾਮ ਕਰਨ ਦਾ ਪ੍ਰਯਾਸ ਹੈ, ਸਿੱਧਾ ਸਿੱਧਾ ਲੋਕਾਂ ਨੂੰ ਰੋਕਣਾ ਚਾਹੀਦਾ, ਰੋਕਣਾ ਚਾਹੀਦਾ। ਤੁਸੀਂ ਕਿਹੜੇ ਕਿਹੜੀ ਬਹਾਦਰੀ ਦੇ ਮੱਲ ਮਾਰ ਕੇ ਤੁਸੀਂ ਤਿਹਾੜ ਜੇਲ੍ਹ 'ਚ ਗਏ ਹੋ ਸਾਹਿਬ, ਦਾਰੂ ਵੇਚਣ ਵਾਲੇ ਮਸਲੇ 'ਚ ਫੜੇ ਗਏ ਹੋ, ਤੇ ਅੱਜ ਆਪਣੇ ਆਪ ਨੂੰ ਦੇਸ਼ ਭਗਤ ਦੱਸੀ ਜਾਂਦੇ ਹੋ। ਗੁੰਮਰਾਹ ਨਾ ਕਰੋ ਲੋਕਾਂ ਨੂੰ। ਤੇ ਲੋਕਾਂ ਨੂੰ ਮੈਂ ਆਹੀ ਕਹਿਣ ਆਇਆ ਸਾਥੀਓ, ਬੜਾ ਸੋਚ ਸਮਝ ਕੇ ਆਪਣਾ ਚੰਗਾ ਮਾੜਾ ਦੇਖ ਕੇ, ਕਿਉਂਕਿ ਕੇਰਾਂ ਵੋਟ ਪਾਤਾ ਸਾਹਿਬ, ਅੱਜ ਤਾਈਂ ਕਾਨੂੰਨ 'ਚ ਆ ਹੈ ਨਹੀਂ ਵੀ ਮੋੜ ਲਓ ਵਾਪਸ ਵੀ ਅੱਜ ਗਲਤੀ ਕਰ ਗਏ। ਪੰਜਾਬ ਦੇ ਲੋਕਾਂ ਨੇ ਦੋ ਸਾਲ ਪਹਿਲਾਂ ਗਲਤੀ ਕੀਤੀ ਆਮ ਆਦਮੀ ਪਾਰਟੀ ਨੂੰ ਤਰਾਨਵੇਂ ਜਿਤਾ ਕੇ। ਲੋਕ ਕਹਿ ਦਿੰਦੇ ਆ ਵੀ ਇਹਨਾਂ ਨੂੰ ਡਿਸਮਿਸ ਕਰ ਦੇਣਗੇ, ਆ ਜਿਹੜਾ ਗਵਰਨਰ ਰੂਲ ਬਿਲਕੁਲ ਨਹੀਂ ਲੱਗਦਾ ਸਾਹਿਬ, ਤਿੰਨ ਸਾਲ ਭੁਗਤਣੇ ਪੈਣਗੇ ਜੇ ਹੋਰ ਇਹਨਾਂ ਨੂੰ, ਤੇ ਧੂਏ ਕਢਾ ਦੇਣਗੇ ਪੰਜਾਬ ਦੇ ਲੋਕਾਂ ਦੇ ਨਾਸਾਂ ਦੇ ਵਿੱਚ ਦੀ ਆ ਲੋਕ ਰਹਿ ਗਏ। ਪਰ ਕਾਨੂੰਨ ਵਿਵਸਥਾ ਦੇ ਉੱਤੇ ਨਿਗਾਹ ਰੱਖਣਾ ਕੰਮ ਜਿਹੜਾ ਸੈਂਟਰ ਦਾ ਵੀ ਹੈ, ਇਹਨਾਂ ਦਾ ਸਟੇਟ ਦਾ ਦਾ ਅਖਤਿਆਰ ਹੈਗਾ ਹੀ ਹੈਗਾ। ਪਰ ਜਦੋਂ ਪਾਣੀ ਨਾਸਾਂ ਦੇ ਉੱਤੇ ਤੁਰ ਗਿਆ ਨਾ, ਫਿਰ ਐਵੇਂ ਨਹੀਂ ਸਾਹਿਬ, ਫਿਰ ਪੰਜਾਬ ਦੇ, ਕਿਉਂਕਿ ਸਰਹੱਦੀ ਸਾਡਾ ਸੂਬਾ ਹੈ, ਇਹਦੇ ਤੇ ਨਿਗਾਹ ਰੱਖਣਾ ਸਾਡੀ ਜ਼ਿੰਮੇਵਾਰੀ ਬਣਦੀ ਹੈ। ਇੱਥੇ ਦਾ ਭਵਿੱਖ, ਪੰਜ ਹਿੰਦੁਸਤਾਨ ਦੇ ਭਵਿੱਖ, ਪੰਜਾਬ ਮਜ਼ਬੂਤ ਹੋਊਗਾ ਤਾਂ ਹਿੰਦੁਸਤਾਨ ਦੀ ਮਜ਼ਬੂਤੀ 'ਚ ਚਾਰ ਚੰਦ ਲੱਗਣਗੇ।
ਜਾਖੜ ਸਾਹਿਬ, ਕਿਸਾਨਾਂ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਬੀਜੇਪੀ ਦਾ।
ਇਹਦੇ ਕਰਕੇ ਸਾਡਾ ਬਿਲਕੁਲ ਸਾਫ ਕਰ ਰਹੇ ਆ, ਮੈਂ ਕਦੋਂ ਕਹਿੰਦਾ ਵੀ ਨਹੀਂ ਕਰ ਰਹੇ, ਕਰਨਾ ਚਾਹੀਦਾ ਆਪਣੇ ਉਹਨਾਂ ਦੇ ਮੁੱਦੇ ਕਰਨ, ਸ਼ਾਂਤੀਪੂਰਵਕ ਕਰਨ ਸਾਹਿਬ, ਕਿਉਂਕਿ ਮਸਲਾ ਗੱਲਬਾਤ ਨਾਲ ਹੀ ਸੁਲਝੂਗਾ। ਆ ਜਿਹੜੇ ਮਸਲੇ ਹੈ ਐਵੇਂ ਸੜਕਾਂ ਦੇ ਚੌਂਕਾਂ ਦੇ ਖੜੇ ਹੋ ਕੇ ਨਹੀਂ ਸੁਲਝੇ ਜਾਣੇ ਸਾਹਿਬ। ਇਸ ਗੱਲ ਤੇ ਮੈਂ ਕੱਲ ਅੱਡ ਇੱਕ ਪ੍ਰੈਸ ਕਾਨਫਰੰਸ ਕਰੂੰਗਾ, ਸਾਡੇ ਸਾਰੇ ਇਸ ਮੁੱਦੇ ਤੇ ਸਾਡਾ ਜਿਹੜਾ ਖਿਆਲ ਹੈ ਉਹ ਅਸੀਂ ਰੱਖਾਂਗੇ। ਉਹਨਾਂ ਨੂੰ ਹੈ ਮੇਰੀ ਤਾਂ ਇੰਨੀ ਬੇਨਤੀ ਹੈ, ਆਪਣੀ ਗੱਲ ਰੱਖੋ।
ਜਾਖੜ ਸਾਹਿਬ, ਕਿਸਾਨ ਕਹਿੰਦੇ ਦਿੱਲੀ ਗੱਲ ਕਰਨ ਨਹੀਂ ਜਾ ਰਹੇ, ਸਾਨੂੰ ਕਿਉਂ ਰੋਕਿਆ ਰਸਤੇ ਦੇ ਵਿੱਚ?
ਉਹ ਦਿੱਲੀ ਦਾ ਤੁਹਾਡੇ ਇੱਥੇ ਆ, ਦਿੱਲੀ ਤੁਹਾਡੇ ਇੱਥੇ ਆ ਗਈ, ਗੱਲ ਤਾਂ ਜਾ ਕੇ ਉੱਥੇ ਮੰਤਰੀ ਨਾਲ ਹੀ ਕਰਨੀ ਸੀ, ਮੰਤਰੀ ਸਾਹਿਬ ਤਾਂ ਇੱਥੇ ਆਏ ਬੈਠੇ ਸੀਗੇ।
ਉਹ ਕਹਿੰਦੇ ਗੱਲ ਕਰਨ ਜਾ ਰਹੇ ਸੀ।
ਵਕੀਲ ਤੁਸੀਂ ਮਾੜਾ ਕਰ ਲਿਆ ਸਾਹਿਬ, ਇਹ ਜਿਹੇ ਵਕੀਲ ਨੂੰ ਤੁਸੀਂ ਟਿੰਬਕਟੂ ਲੈ ਜਾਓ ਚਾਹੇ, ਇਹਨਾਂ ਨੇ ਤਾਂ ਬੇੜਾ ਡੁਬੋਣਾ ਹੀ ਡੁਬੋਣਾ ਹੈ ਸਾਹਿਬ। ਜਿਹੜਾ ਵਕੀਲ ਹੈ ਜਿਹੜਾ ਨਾ ਜੀ, ਉਹ ਲੈ ਕੇ ਬੈਠਦਾ ਮੁਦਈ ਨੂੰ, ਮੁਦਈ ਦਾ ਦਰਦ ਸਮਝਦੀ ਹੈ ਸਾਰੇ ਸਰਕਾਰ ਸਮਝਦੀ ਹੈ, ਦੁਨੀਆ ਸਮਝਦੀ ਹੈ, ਪਰ ਵਕੀਲ ਪਤਾ ਨਹੀਂ ਕੀ ਕੀ ਖੇਡਾਂ ਖੇਡ ਰਿਹਾ ਸਾਹਿਬ।
ਮੌਜੂਦਾ ਸਰਕਾਰ ਕਹਿ ਰਹੀ ਹੈ ਅਸੀਂ ਦੋ ਸਾਲਾਂ ਦੇ ਵਿਕਾਸ ਕੀਤੇ ਹੋਏ ਵਿਕਾਸ ਤੇ ਚੋਣ ਲੜ ਰਹੇ ਹਾਂ।
ਸਾਹਿਬ ਇੱਟ ਲੱਗੀ ਦਿਖਾ ਦਿਓ ਮੈਨੂੰ। ਮੈਂ ਹੁਣੇ ਕਹਿ ਕੇ ਹਟਿਆ ਵੀ ਇਹਦੇ ਨਾਲ ਤੋਂ ਸਾਡੇ ਵਾਲਾ ਜਿਹੜਾ ਛੇ ਮਹੀਨੇ ਰਹਿ ਕੇ ਗਿਆ ਸੀ ਮੁੱਖ ਮੰਤਰੀ, ਉਹ ਕਹਿੰਦਾ ਸੀ ਪੈਚ ਵਰਕ ਕਰਾਤੇ, ਇਹਨਾਂ ਪਤੰਦਰਾਂ ਤੋਂ ਪੈਚ ਵੀ ਨਹੀਂ ਲੱਗਿਆ, ਇਹਨਾਂ ਨੇ ਪਹਿਲੇ ਵਾਲੇ ਚੰਗੇ ਕੁਹਾਤੇ।
ਡਾਕਟਰ ਸਾਹਿਬ, ਇੱਕ ਹੋਰ ਇਲਜ਼ਾਮ ਲਾਉਂਦੇ ਨੇ ਕਿ ਜਿਹੜੀਆਂ ਪਹਿਲੀਆਂ ਸਰਕਾਰਾਂ ਨੇ।
ਭਗਵੰਤ ਮਾਨ ਭਗਵੰਤ ਮਾਨ ਜੀ ਦਿੱਲੀ ਬੈਠੇ ਦੋ ਦਿਨ ਤੋਂ, ਲਗਾਤਾਰ ਦੋ ਦਿਨ ਤੋਂ ਬੈਠੇ, ਕੀ ਲੱਗਦਾ ਕਿ ਉਹ ਦਿੱਲੀ ਵਾਸਤੇ ਸਟਾਰ ਪ੍ਰਚਾਰਕ ਬਣੇ, ਪੰਜਾਬ ਵਾਸਤੇ ਨਹੀਂ ਬਣੇ?
ਸੌਰੀ,
ਭਗਵੰਤ ਮਾਨ ਦੋ ਦਿਨ ਲਗਾਤਾਰ ਦਿੱਲੀ ਰਹੇ ਭਗਵੰਤ ਮਾਨ।
ਦੇਖੋ ਭਗਵੰਤ ਮਾਨ ਜੀ ਕਿਸ ਵਾਸਤੇ ਬਣੇ ਹੈ ਨਹੀਂ ਬਣੇ ਮੈਂ ਕਹਿਣਾ ਨਹੀਂ ਚਾਹੁੰਦਾ, ਕਿਉਂਕਿ ਜਿਸਕਾ ਕਾਮ ਉਸੀ ਕੋ ਸਾਜੇ, ਔਰ ਕਰੇ ਤੋ ਡੈਂਗਾ ਬਾਜੇ। ਉਹਨਾਂ ਦਾ ਜਿਹੜਾ ਕੰਮ ਸੀਗਾ ਉਹ ਕਦੇ ਛੱਲਾ ਗਾ ਦਿੰਦੇ, ਛੱਲਾ ਗਾ ਕੇ ਪੰਜਾਬ ਨੂੰ ਝੱਲਾ ਬਣਾ ਰਹੇ ਸਭ। ਇਹ ਇਹ ਕੋਈ ਕੰਮ ਹੈ ਮੁੱਖ ਮੰਤਰੀ ਦੇ ਕਰਨ ਵਾਲੇ? ਆਹ ਕੋਈ ਕੰਮ ਹੈ ਕਰਨ ਵਾਲੇ ਕੰਮ? ਜਿਹੜੇ ਕੰਮ ਹੈ ਕਿਸਾਨਾਂ ਨਾਲ ਬੈਠ ਕੇ ਗੱਲ ਕਰਨ, ਆਪ ਦਾ ਪੰਜਾਬ ਸੰਭਾਲਣ। ਕਿਸਾਨ, ਮੈਂ ਕਹਿੰਦਾ ਕਿਸਾਨ ਕਦੋਂ ਦੇ ਬੈਠੇ ਸੜਕਾਂ ਤੇ, ਉਹ ਤੇ ਰਹਿਣ ਨਾ ਰਹਿਣ।
ਜਾਖੜ ਸਾਹਿਬ, ਸੀਐਮ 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 ਆਪਣੇ ਪ੍ਰਚਾਰ ਦੇ ਵਿੱਚ ਕਹਿੰਦੇ ਨੇ ਕਿ ਅਸੀਂ ਆਪਣੇ ਦੋ ਸਾਲ ਦੇ ਕੰਮਕਾਜ ਦੇ ਉੱਪਰ ਵੋਟ ਮੰਗ ਰਹੇ ਹਾਂ, ਪਰ ਲੇਕਿਨ ਦਸ ਸਾਲ ਹੋ ਗਏ ਜੇ ਅਗਰ ਨਰਿੰਦਰ ਮੋਦੀ ਨੂੰ ਨਫ਼ਰਤ ਦੀ ਰਾਜਨੀਤੀ ਕਰਕੇ ਵੋਟ ਮੰਗਣੀ ਪਵੇ। ਛੇ ਲੱਖ ਭਾਸ਼ਾ ਦੇ ਸ਼ਬਦ ਨੇ ਜਿਹਦੇ ਵਿੱਚ ਸਿਰਫ ਉਹਨੂੰ ਬਾਰਾਂ ਆਉਂਦੇ ਨੇ, ਜਾਂ ਮੰਗਲ ਸੂਤਰ ਕਹਿੰਦੇ ਨੇ, ਜਾਂ ਉਹ ਕਬਰਸਤਾਨ ਕਹਿੰਦੇ ਨੇ, ਜਾਂ ਸ਼ਮਸ਼ਾਨ ਕਹਿੰਦੇ ਨੇ। ਇਸ ਤਰ੍ਹਾਂ ਦਾ ਪ੍ਰਯੋਗ ਕਿਵੇਂ ਦੇਖਦੇ ਹੋ?
ਸਾਹਿਬ ਕੋਈ ਕਿਸੇ ਦੇ ਅੰਦਰ ਨਫ਼ਰਤ ਨਹੀਂ ਸਾਹਿਬ, ਤੇ ਆ ਗੁਰੂਆਂ ਦੀ ਧਰਤੀ ਹੈ, ਪੀਰ ਪੈਗੰਬਰਾਂ ਦੀ ਧਰਤੀ ਹੈ ਪੰਜਾਬ। ਪੰਜਾਬ ਦੇ ਅੰਦਰ ਨਫ਼ਰਤ ਬੀਜਣ ਵਾਲੇ ਕੰਮ ਕੀਤੇ ਸੀ ਕਿਸੇ ਤੋਂ ਉਹ ਅੱਖੋਂ ਪਰੋਖੇ।